ਇਹ ਹੈ, ਪਾਣੀ ਦੀ ਬੜੀ ਸਮੱਸਿਆ ਹੈ। ਸੀਵਰੇਜ ਦਾ ਪਾਣੀ ਬਾਕ ਮਾਰ ਰਿਹਾ ਕਿਉਂਕਿ ਜਿਹੜੀ ਮੇਨ ਲਾਈਨ ਹੈ ਉਹ ਕਿਤੇ ਨਾ ਕਿਤੇ ਖਰਾਬ ਹੋ ਗਈ। ਪਿਛਲੀ ਵਾਰੀ ਅਸੀਂ 11 ਕਰੋੜ ਰੁਪਏ ਨਾਲ ਮੇਨ ਰਾਈਜ਼ਿੰਗ ਲਾਈਨ ਪਾਈ ਸੀ, ਕਲਕੱਤਿਓਂ ਪਾਈਪ ਆਈ ਸੀ। ਹੁਣ ਉਦੋਂ ਅੱਗੇ ਵਾਲੀ ਖਰਾਬ ਹੋ ਗਈ ਹੈ। 2.5 ਸਾਲ ਹੋ ਗਏ ਤਕਲੀਫ ਦੇ ਵਿੱਚ ਹੈ, ਲੇਕਿਨ ਸਾਡੇ ਕੋਲੇ ਹਲਕੇ ਜਿਹੜੀਆਂ ਕਮੇਟੀ ਹੁੰਦੀ ਹੈ, ਉਹ ਕੋਲ ਪੈਸੇ ਨਹੀਂ ਹੁੰਦੇ ਕਿਉਂਕਿ ਸੀ ਕੈਟਾਗਰੀ ਕਮੇਟੀ ਹੈ ਸਾਡੀ, ਸਾਨੂੰ ਸਰਕਾਰ ਪੈਸੇ ਦਿੰਦੀ। ਹੁਣ ਉਹ ਲਾਈਨ ਟੁੱਟ ਗਈ। ਅਸੀਂ ਸਾਰੇ ਐਮਸੀ ਸਾਹਿਬਾਨ ਸਾਡੇ ਗਏ ਸੀ, ਬਿੰਟਾ ਜੀ, ਦੀਪਕ ਜੀ, ਸਾਰੇ ਐਮਸੀ ਸਾਹਿਬਾਨ ਮੰਤਰੀ ਨੂੰ ਮਿਲੇ, ਮੰਤਰੀ ਮਿਲੇ ਨਹੀਂ, ਉਹ ਉਮਾ ਸ਼ੰਕਰ ਮਿਲੇ ਸਨ ਸਾਨੂੰ ਡਾਇਰੈਕਟਰ, ਤੇ ਉਹਨਾਂ ਨੇ ਕਿਹਾ ਸੀ ਅਸੀਂ ਠੀਕ ਕਰਾ ਦਿਆਂਗੇ। ਹਜੇ ਤੱਕ ਟੈਂਡਰ ਨਹੀਂ ਹੋਇਆ ਕਿਉਂਕਿ ਸਰਕਾਰ ਕੋਲੇ ਪੈਸਾ ਨਹੀਂ। ਦਵੰਨੀ ਆ ਕੇ ਰੈਸਟ ਹਾਊਸ 'ਚ ਬਹਿ ਗਏ। ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ, ਸਮੱਸਿਆਵਾਂ ਦੱਸੋ। ਦਵਾਨੀ ਹੈ ਨਹੀਂ, ਕਿਸੇ ਠੇਕੇਦਾਰ ਨੂੰ ਆਖਿਆ ਯਾਰ ਪਾਈਪਾਂ ਬਦਲ ਦੇ। ਹੁਣ ਉਹ ਸਲੋ ਕੰਮ ਕਰ ਰਿਹਾ ਕਿਉਂਕਿ ਠੇਕੇਦਾਰ ਨੂੰ ਪੈਸੇ ਕੌਣ ਦੇਊਗਾ? ਟੈਂਡਰ ਹੋਇਆ ਹੋਵੇ, ਉਹ ਹੌਲੀ ਹੌਲੀ ਪਾਈਪਾਂ ਬਦਲਦਾ ਹੈ। ਅੱਜ ਹੀ ਟੈਂਡਰ ਕਰੋ, ਟੈਂਡਰ ਲਾ ਕੇ 3 ਦਿਨਾਂ 'ਚ ਖੋਲ ਕੇ ਤੇ ਉਹ ਪਾਈਪਾਂ ਸਿੱਟੇ, ਕਿਉਂਕਿ 2-3 ਕਰੋੜ ਰੁਪਏ ਦਾ ਕੰਮ ਹੈ। ਹੁਣ ਉੱਥੇ ਪਾਈਪਾਂ ਟੁੱਟੀਆਂ, ਮੋਟਰਾਂ ਚੱਲਦੀਆਂ ਨਹੀਂ, ਪਾਣੀ ਇੱਥੇ ਬੈਕ ਮਾਰ ਰਿਹਾ ਹੈ। ਇੱਥੇ ਕਈ ਲੀਡਰ ਆਏ, ਕੋਈ ਕਹਿੰਦਾ ਜੀ ਮੈਨੂੰ ਵੋਟਾਂ ਨਹੀਂ ਪਾਈਆਂ, ਫਲਾਣੇ ਨੂੰ ਪਾਈਆਂ, ਵੋਟਾਂ ਨਹੀਂ ਪਾਈਆਂ, ਕੁਝ ਤਾਂ ਪਾਈਆਂ ਹੀ। 50,000 ਬੰਦੇ ਨੇ ਵੋਟ ਪਾਈ, ਹਰ ਵਿਅਕਤੀ ਦੀ ਜ਼ਿੰਮੇਵਾਰੀ ਹੈ। ਰਾਜਾ ਵੜਿੰਗ ਕਹੇ ਹੁਣ ਤਾਂ ਮੈਂ ਲੁਧਿਆਣੇ ਚਲਾ ਗਿਆ, ਲੇਕਿਨ ਗਿੱਦੜਬਾਹਾ ਦੀ ਜ਼ਿੰਮੇਵਾਰੀ ਸਾਡੀ ਹੈ, ਬਿਲਕੁਲ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਬੇਸ਼ੱਕ ਸਰਕਾਰ ਨਹੀਂ ਆ। ਅੱਜ ਅਸੀਂ ਪੰਜ ਟੈਂਕੀਆਂ ਨਾਲ ਪਾਣੀ ਚੱਕਣਾ ਸ਼ੁਰੂ ਕਰਤਾ ਹੈ, ਜਿਹੜੀਆਂ ਅਸੀਂ ਪ੍ਰਾਈਵੇਟ ਲਿਆ ਕੇ ਆਪਦੀਆਂ ਟੈਂਕੀਆਂ ਲਾਤੀਆਂ, ਤੇ ਅਗਲੇ ਕੱਲ ਨੂੰ 100%, ਕੱਲ ਨੂੰ ਤੇ ਨਹੀਂ ਪਰਸੋਂ ਝਾੜੂ ਮਾਰ ਕੇ ਸਾਰੇ ਗਿੱਦੜਬਾਹਾ 'ਚ ਜਿੱਥੇ ਜਿੱਥੇ ਪਾਣੀ ਖੜਾ ਕਲੀ ਪਾਵਾਂਗੇ। ਅਸੀਂ ਪਾਣੀ ਕਿਤੇ ਮਰਜ਼ੀ ਲੈ ਕੇ ਜਾਈਏ, ਕਿਤੇ ਡੋਲੀਏ, ਔਖਾ ਕੰਮ ਹੈ, ਸਖਤ ਕੰਮ ਹੈ, ਚਾਰ ਪੈਸੇ ਵੀ ਲੱਗਣਗੇ ਇਹਦੇ ਚੋਂ, ਪਰ ਜ਼ਿੰਮੇਵਾਰੀ ਹੈ ਸਾਡੀ, ਸਾਡੇ ਐਮਸੀ ਸਾਹਿਬਾਨ, ਅਸੀਂ ਕਦੇ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਦੇ। ਹੁਣ ਫੇਰ ਤੁਸੀਂ ਵੋਟਾਂ ਮੰਗਣੀਆਂ ਲੀਡਰਾਂ ਨੇ। ਮੁੱਖ ਮੰਤਰੀ ਸਾਹਿਬ ਨੇ ਆਪਦਾ ਪ੍ਰੋਗਰਾਮ ਕੈਂਸਲ ਕਰਤਾ ਕਿ ਲੋਕ ਕਹਿਣਗੇ ਪਾਣੀ ਹੈ। ਸੋ ਕਹਿਣ ਦਾ ਮਤਲਬ ਗਿੱਦੜਬਾਹਾ ਸਾਡਾ ਹੈ ਤੇ ਅਸੀਂ ਗਿੱਦੜਬਾਹੇ ਦੇ ਹਾਂ। ਅਸੀਂ ਕੋਈ ਵੀ ਸਮੱਸਿਆ ਗਿੱਦੜਬਾਹੇ ਦੀ ਪੂਰੀ ਦਮਖਮ ਦੇ ਨਾਲ ਅਸੀਂ ਆਪਦੀ ਨਿਭਾਵਾਂਗੇ ਤੇ ਨਿਭਾ ਰਹੇ ਹਾਂ।
ਸਮੱਸਿਆ ਤੇ ਪੋਲਿਟਿਕਸ ਕਿੰਨੀ ਕੁ ਜਾਇਜ਼ ਮੰਨਦੇ ਜੀ? ਸਮੱਸਿਆ ਤਾਂ ਹੈਗੀ ਹੈ, ਪੋਲਿਟਿਕਸ ਕਿੰਨੀ ਕੁ ਜਾਇਜ਼?
ਯਾਰ, ਸਮੱਸਿਆ 'ਚ ਪੋਲਿਟਿਕਸ ਤਾਂ ਕਰਨੀ ਹੈ। ਹੁਣ ਜਿਹੜੇ ਬੰਦੇ ਆਏ, ਵੀਡੀਓ ਬਣਾਈ, ਉਹਨਾਂ ਕਹੋ ਦੋ ਟੈਂਕੀਆਂ ਲਿਆਓ, ਭਰਾਓ ਪਾਣੀ ਕੱਢੋ। ਸਾਨੂੰ ਵੀ ਪਤਾ ਮੇਨ ਰਾਈਜ਼ਿੰਗ ਟੁੱਟੀ ਹੈ। ਹੁਣ ਅਸੀਂ ਪਾਣੀ ਢਿੱਡ 'ਚ ਪੀ ਤਾਂ ਜਾਣਾ ਨਹੀਂ ਹੈ। ਜਿੰਨਾ ਚਿਰ ਉਹ ਲਾਈਨ ਨਹੀਂ ਠੀਕ ਹੁੰਦੀ, ਪਾਣੀ ਏਦਾਂ ਹੀ ਰਹੇਗਾ। ਪਰ ਅਸੀਂ ਆਖਿਆ ਇਹਦਾ ਹੱਲ ਕੀ ਹੈ? ਪ੍ਰਾਈਵੇਟ ਟੈਂਕੀਆਂ ਕਰੋ, ਟੈਂਕੀਆਂ ਦੇ ਨਾਲ ਪਾਣੀ ਲਿਫਟ ਕਰੋ, ਸੂਟਾ ਮਰਾਓ। ਅੱਜ ਅਸੀਂ ਐਮਸੀ ਸਾਹਿਬਾਨ ਨੂੰ ਕਿਹਾ ਵੀ ਆਪਾਂ ਨੇ ਕਿਸੇ ਨੇ ਸੌਣਾ ਨਹੀਂ, ਔਰ ਮੈਂ ਗਿੱਦੜਬਾਹੇ ਦੇ ਲੋਕਾਂ ਨੂੰ, ਐਮਸੀ ਸਾਹਿਬਾਨਾਂ ਨੂੰ ਔਰ ਲੋਕਾਂ ਨੂੰ ਬੇਨਤੀ ਕਰਦਾ ਸਾਰਿਆਂ ਨੂੰ, ਜਿਹਦੇ ਜਿਹਦੇ ਵਾਰਡ 'ਚ ਪਾਣੀ ਜਿੱਥੇ ਜਿੱਥੇ ਖੜਾ ਹੈ, ਆਪਦੇ ਚੁਣੇ ਹੋਏ ਐਮਸੀ ਨਾਲ ਸੰਪਰਕ ਕਰੋ। ਜੇ ਉਹ ਬਿਲਕੁਲ ਤੁਹਾਡੀ ਗੱਲ ਕੋਈ ਨਹੀਂ ਮਸਲਾ ਹੱਲ ਹੁੰਦਾ ਤਾਂ ਰਾਜੇ ਵੜਿੰਗ ਦੇ ਦਫ਼ਤਰ ਸੰਪਰਕ ਕਰੋ, ਮੇਰੇ ਨਾਲ ਸੰਪਰਕ ਕਰੋ, ਮੈਂ ਭੇਜਾਂਗਾ ਟੈਂਕੀ ਉੱਥੇ। ਕਿਸੇ ਵੀ ਫੇਸਬੁੱਕ ਤੇ ਪਾ ਦਿਓ ਮੇਰੀ ਤੇ ਹੋਰ ਮੈਸੇਜ ਪਾ ਦਿਓ, ਲੇਕਿਨ ਅਸੀਂ ਪਾਣੀ ਇੱਕ ਅੱਧਾ ਦਿਨ ਸਾਨੂੰ ਕੱਲ ਦਾ ਸਮਾਂ ਦਿਓ, ਅਸੀਂ ਲਿਫਟ ਕਰਾਂਗੇ। ਬਾਬਾ ਨਾਨਕ ਉੱਤੋਂ ਹੋਰ ਬਰਸਾਤ ਨਾ ਕਰੇ ਤੇ ਅਸੀਂ ਲੋਕਾਂ ਨੂੰ ਰਾਹਤ ਦੇਣ ਦਾ ਕੰਮ ਕਰਾਂਗੇ।